The Punjab talks T V channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਗੱਲ ਕਰਨ ਲੱਗੇ ਹਾਂ ਅੱਜ ਹਿਰਦੇ ਵੇਦਕ ਤੇ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੇ, ਦੁਨੀਆ ਵਿੱਚ ਆਪਣੀ ਕਿਸਮ ਦੇ ਨਿਵੇਕਲੇ ਸਾਕਾ ਸਰਹੰਦ ਦੀ, ਯਾਨੀ ਸਾਹਿਬ ਕਮਾਲ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਲਾਲਾਂ, ਛੋਟੇ ਫਰਜ਼ੰਦਾਂ, ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤ ਗੁਜਰੀ ਜੀ ਦੀਆਂ ਅਜ਼ੀਮ ਕੁਰਬਾਨੀਆਂ ਦੀ। ਇਹ ਇੱਕ ਦਰਦ ਭਰੀ ਦਾਸਤਾਨ ਹੈ ਜਿਸ ਨੂੰ ਬਿਆਨ ਕਰਨ ਲਈ ਵੀ ਵੱਡਾ ਜਿਗਰਾ ਚਾਹੀਦਾ ਹੈ ਤੇ ਸੁਣਨ ਵਾਸਤੇ ਵੀ ਵਡੇਰਾ ਦਿਲ ਗੁਰਦਾ ਚਾਹੀਦਾ। ਜ਼ਬਾਨ ਕੰਬਦੀ ਹੈ, ਲਰਜ਼ਦੀ ਹੈ ਜਦੋਂ ਇਸ ਸਾਕੇ ਨੂੰ ਬਿਆਨ ਕਰਨ ਲੱਗੀਏ, ਅੱਖਾਂ ਵਿੱਚ ਅੱਥਰੂ ਆਉਂਦੇ ਨੇ। ਇਹ ਦੁਨੀਆ ਦੇ ਇਤਿਹਾਸ ਦਾ ਇੱਕ ਅਨੋਖਾ ਤੇ ਮਾਣਮੱਤਾ ਲਹੂ ਭਿੱਜਾ ਬਾਬ ਹੈ, ਇੱਕ ਅਧਿਆਇ ਹੈ। ਗੱਲ ਕਰਦੇ ਹਾਂ ਕਿ ਇਹ ਸਾਰਾ ਘਟਨਾਕ੍ਰਮ ਕਿਵੇਂ ਚੱਲਿਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਵਿੱਚ ਨਿਵਾਸ ਰੱਖਦੇ ਸਨ। ਸੰਗਤਾਂ ਆਉਂਦੀਆਂ ਸਨ, ਦਰਸ਼ਨ ਕਰਦੀਆਂ ਸਨ ਤੇ ਜਿਹੜੇ ਬਾਈ ਧਾਰ ਦੇ ਰਾਜੇ ਸੀ ਪਹਾੜੀ, ਉਹ ਗੁਰੂ ਸਾਹਿਬ ਨਾਲ ਸਾਰੇ ਨਹੀਂ, ਜ਼ਿਆਦਾਤਰ ਜਿਹੜੇ ਸੀ ਉਹ ਗੁਰੂ ਸਾਹਿਬ ਨਾਲ ਅੰਦਰੋਂ ਈਰਖਾ ਰੱਖਦੇ ਸਨ। ਤੇ ਇਹ ਵੀ ਦੱਸਦਿਆਂ ਕਿ ਉਹੀ ਰਾਜੇ ਸਨ ਜਿਹੜੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਜਹਾਂਗੀਰ ਨੇ ਜਿਹੜੇ ਰਾਜੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤੇ ਹੋਏ ਸਨ, ਛਡਾਏ ਸਨ, ਉਹਨਾਂ ਦੀ ਅੱਗੋਂ ਇਹ ਪੀੜ੍ਹੀ ਸੀ, ਅਗਲੀਆਂ ਪੀੜ੍ਹੀਆਂ ਉਹਨਾਂ ਦੀਆਂ ਜ਼ਿਆਦਾਤਰ ਇੱਥੋਂ ਦੇ ਸਨ, ਬਾਕੀ ਦੇਸ਼ ਦੇ ਹੋਰਨਾਂ ਹਿੱਸਿਆਂ ਦੇ ਵੀ ਸਨ, ਪਰ ਇਹ ਗੁਰੂ ਘਰ ਨਾਲ ਈਰਖਾ ਰੱਖਦੇ ਸਨ। ਇਹਨਾਂ ਨੇ ਜਦੋਂ ਅੰਮ੍ਰਿਤਪਾਨ ਕਰਨ ਲਈ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਸਾਨੂੰ ਵੀ ਛਕਾਓ, ਪਰ ਨੀਵੀਆਂ ਜਾਤਾਂ ਦੇ ਨਾਲ ਬਿਠਾਲ ਕੇ ਨਹੀਂ, ਸਾਨੂੰ ਅੱਡਰਾ ਛਕਾਓ, ਤੇ ਗੁਰੂ ਸਾਹਿਬ ਨੇ ਇਹਨਾਂ ਨੂੰ ਕਿਹਾ ਵੀ ਜ਼ਾਤ ਪਾਤ ਦੀ ਸਿੱਖ ਧਰਮ ਵਿੱਚ ਕੋਈ ਥਾਂ ਨਹੀਂ। ਇਹਨੂੰ ਕੋਰਾ ਜਵਾਬ ਦਿੱਤਾ। ਹੋਰ ਵੀ ਕਈ ਇਹੋ ਜਿਹੀਆਂ ਛੋਟੀਆਂ-ਮੋਟੀਆਂ ਘਟਨਾਵਾਂ ਹੋਈਆਂ ਜਿੱਥੇ ਇਹ ਗੁਰੂ ਸਾਹਿਬ ਨਾਲ ਵਿਚਾਰ ਧਾਰਕ ਤੌਰ 'ਤੇ ਆਪਣੇ ਆਪ ਨੂੰ ਅੱਡ ਸਮਝਦੇ ਹੋਏ ਤੇ ਅੰਦਰੋਂ ਈਰਖਾ ਕਰਨ ਲੱਗੇ, ਤੇ ਈਰਖਾ ਵਸ ਹੋ ਕੇ ਇਹ ਫਿਰ delhi ਦਰਬਾਰ ਦੇ, ਕਿਉਂਕਿ ਪਾਣੀ ਭਰਨ ਵਾਲੇ ਸਨ, ਡਰਦੇ ਸਨ, ਤ੍ਰਹਿੰਦੇ ਸਨ। ਇਹਨਾਂ ਨੇ ਔਰੰਗਜ਼ੇਬ ਨੂੰ ਫਿਰ ਚੁੱਕਣਾ ਸ਼ੁਰੂ ਕਰ ਦਿੱਤਾ। ਔਰੰਗਜ਼ੇਬ ਨੂੰ ਸੂਚਨਾਵਾਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਕਿ ਗੁਰੂ ਸਾਹਿਬ ਤਾਂ ਬਹੁਤ ਵੱਡੀ ਇੱਕ ਫੌਜ ਤਿਆਰ ਕਰ ਰਹੇ ਨੇ, ਕਰ ਚੁੱਕੇ ਨੇ ਬਲਕਿ ਹਥਿਆਰਬੰਦ ਬੜੀ ਸੰਗਠਿਤ ਤੇ ਵੱਡੀ ਫੌਜ ਹੈ, ਜਿਹੜੀ ਮੁਗਲੀਆ ਹਕੂਮਤ ਲਈ ਖਤਰੇ ਦੀ ਬਹੁਤ ਵੱਡੀ ਘੰਟੀ ਹੈ। ਵਾਰ-ਵਾਰ ਵਾਰ-ਵਾਰ ਇਸ ਤਰ੍ਹਾਂ ਕੰਨ ਭਰਨ ਤੇ ਔਰੰਗਜ਼ੇਬ ਵੀ ਜਿਹੜਾ ਸੀ ਉਹ ਵੀ ਸੋਚਣ ਲਈ ਮਜਬੂਰ ਹੋ ਗਿਆ ਕਿ ਇਹਨਾਂ ਨੇ ਕਿਹਾ ਜੀ ਅਸੀਂ ਇਸ ਕੰਮ ਵਿੱਚ ਤੁਹਾਡਾ ਸਾਥ ਦਿਆਂਗੇ, ਗੁਰੂ ਸਾਹਿਬ ਨੂੰ ਇੱਥੋਂ ਜਿਹੜਾ ਉਹ ਜਾਣ ਲਈ ਮਜਬੂਰ ਕਰੀਏ। ਤੇ ਇਹਨਾਂ ਦੋਹਾਂ ਨੇ ਫਿਰ ਰਣਨੀਤੀ ਬਣਾਈ। ਦਿੱਲੀਓਂ ਵੀ ਅਹਿਲਕਾਰ ਆਏ ਤੇ ਇਹਨਾਂ ਰਾਜਿਆਂ ਨੇ ਮਿਲ ਕੇ ਬਾਈ ਧਾਰ ਦੇ ਰਾਜੇ ਜਿਹਨੂੰ ਹੁਣ ਕਹਿੰਦੇ ਆ, ਬਾਈ ਛੋਟੀ ਛੋਟੀਆਂ ਰਿਆਸਤਾਂ ਸਨ, ਉਹਨਾਂ ਵਿੱਚੋਂ ਕੁਝ ਗੁਰੂ ਘਰ ਦੇ ਪੱਕੇ ਸ਼ਰਧਾਲੂ ਵੀ ਸਨ। ਸੋ ਇਸ ਸਾਰੀ ਸਾਜ਼ਿਸ਼ ਦਾ ਫਿਰ ਸਿੱਟਾ ਇਹ ਨਿਕਲਿਆ ਕਿ ਔਰੰਗਜ਼ੇਬ ਅਤੇ ਬਾਈ ਧਾਰ ਦੇ ਰਾਜੇ ਦੀਆਂ ਸਾਂਝੀਆਂ ਫੌਜੀ ਟੁਕੜੀਆਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ, ਕਿਲ੍ਹੇ ਨੂੰ, ਕਿਲ੍ਹਾ ਅਨੰਦਗੜ੍ਹ ਸਾਹਿਬ ਨੂੰ ਘੇਰਾ ਪਾ ਲਿਆ। ਤੇ ਇਹ ਘੇਰਾ ਜਿਹੜਾ ਸੀ ਇਹ ਤਕਰੀਬਨ ਸੱਤ ਮਹੀਨੇ ਤੋਂ ਵੱਧ ਸਮੇਂ ਤੱਕ ਜਾਰੀ ਰਿਹਾ। ਇਸ ਦੌਰਾਨ ਅੰਦਰ ਰਸਦ ਪਾਣੀ ਤੇ ਹੋਰ ਖੁਰਾਕੀ ਵਸਤਾਂ ਖਤਮ ਹੋ ਗਈਆਂ, ਬਹੁਤ ਸਾਰੀਆਂ ਮੁਸ਼ਕਲਾਤ ਪੈਦਾ ਹੋ ਗਈਆਂ ਤੇ ਮਾਤਾ ਜੀ ਸਿੱਝੇ ਸਿੱਝੇ ਸਿੰਘ ਵੀ ਜਿਹੜੇ ਸੀ ਉਹ ਭੁੱਖੇ, ਉਹਨਾਂ ਨੇ ਜਿਵੇਂ ਵੀ ਹੋਇਆ ਗੁਜ਼ਾਰਾ ਕੀਤਾ। ਪਰ ਓੜਕ ਫਰੀਦ ਸਾਹਿਬ ਕੇ ਦਾ ਨਾਂ ਥੱਲੇ ਇੱਕ ਆਉਂਦਾ ਜ਼ਿਕਰ ਕਿ ਫਰੀਦ ਫਰੀਦਾ ਮੌਤੋਂ ਭੁੱਖ ਬੁਰੀ, ਤੇ ਭੁੱਖੇ ਲੜਿਆ ਨਹੀਂ ਜਾਂਦਾ। ਫਿਰ ਵੀ ਸਿੰਘਾਂ ਨੇ ਬਹੁਤ ਦਲੇਰੀ ਦਾ ਮੁਜ਼ਾਹਰਾ ਕੀਤਾ, ਪਰ ਓੜਕ ਮਾਤਾ ਜੀ ਫਿਰ ਜਿਹੜੇ ਸੀ ਉਹਨਾਂ ਨੇ ਦਖਲ ਦਿੱਤਾ ਤੇ ਉਹ ਗੁਰੂ ਸਾਹਿਬ ਨੂੰ ਕਹਿਣ ਲੱਗੇ ਕਿ ਆਪਾਂ ਨੂੰ ਕਿਲ੍ਹਾ ਖਾਲੀ ਕਰ ਦੇਣਾ ਚਾਹੀਦਾ। ਕਿਉਂ? ਕਿਉਂਕਿ ਇਹਨਾਂ ਨੇ ਜਿਹੜੇ ਹਿੰਦੂ ਰਾਜੇ ਸਨ, ਇਹਨਾਂ ਨੇ ਆਪਣੇ ਪ੍ਰਤੀਕ ਵਜੋਂ, ਧਾਰਮਿਕ ਪ੍ਰਤੀਕ ਵਜੋਂ ਆਟੇ ਦੀ ਗਊ ਬਣਾ ਕੇ ਤੇ ਮੁਸਲਮਾਨਾਂ ਨੇ ਕੁਰਾਨ ਸ਼ਰੀਫ ਜਿਹੜਾ ਸੀ ਉਹ ਅੰਦਰ ਭੇਜ ਕੇ ਗੁਰੂ ਸਾਹਿਬ ਨੂੰ ਇੱਕ ਦੂਤ ਰਾਹੀਂ ਇਹ ਸਿਨਮਰ ਬੇਨਤੀ ਕੀਤੀ ਆਪਣੇ ਵੱਲੋਂ ਤਾਂ, ਪਰ ਮਨ ਵਿੱਚ ਖੋਟ ਸੀ ਕਿ ਗੁਰੂ ਸਾਹਿਬ ਸਾਡੀ ਰਹਿੰਦੀ ਨਹੀਂ, ਇੱਕ ਵਾਰੀ ਤੁਸੀਂ ਸਿਰਫ ਇੱਕ ਵਾਰੀ ਸਾਡੀ ਬੇਨਤੀ ਤੇ ਕਿਲ੍ਹਾ ਖਾਲੀ ਕਰ ਦਿਓ, ਫਿਰ ਆਪ ਜੀ ਮੁੜ ਆਇਓ, ਜਦੋਂ ਹਾਲਾਤ ਠੀਕ ਹੋ ਗਏ ਸਾਡੀ ਵੀ ਰਹਿ ਜਾਏਗੀ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਕਿਲ੍ਹੇ ਨੂੰ ਖਾਲੀ ਕਰ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ, ਆਪ ਜੀ ਇੱਥੋਂ ਸ਼ਾਂਤੀਪੂਰਵਕ ਜਾ ਸਕਦੇ ਹੋ। ਤੇ ਗੁਰੂ ਸਾਹਿਬ ਇਤਬਾਰ ਨਹੀਂ ਸਨ ਕਰਦੇ, ਪਰ ਮਾਤਾ ਜੀ ਨੂੰ ਕੌਤਕ ਵੀ ਕਰਕੇ ਵਿਖਾਇਆ ਕਿ ਕੁਝ ਕਬਾੜ ਵਗੈਰਾ ਪਹਿਲਾਂ ਭੇਜਿਆ, ਜਿਵੇਂ ਐਡਵਾਂਸ ਟੋਲੀ ਜਾਂਦੀ ਹੈ, ਉਹਨੂੰ ਟੁੱਟ ਕੇ ਪੈ ਗਏ। ਤੇ ਗੁਰੂ ਸਾਹਿਬ ਨੇ ਮਾਤਾ ਜੀ ਨੂੰ ਕਿਹਾ ਦੇਖ ਲਓ ਆਹ ਹੁਣੇ ਇਹਨਾਂ ਦਾ ਹਾਲ ਦੇਖੋ, ਅੱਗੋਂ ਇਹਨਾਂ ਨੇ ਕੀ ਕਰਨਾ। ਪਰ ਮਾਤਾ ਜੀ ਜਾਂ ਜ਼ਿਆਦਾ ਜ਼ੋਰ ਦੇਣ ਤੇ ਗੁਰੂ ਸਾਹਿਬ ਕਹਿੰਦੇ, ਚੰਗਾ ਜੇ ਆਪ ਜੀ ਕਹਿੰਦੇ ਹੋ ਤੇ ਕਿਲ੍ਹੇ ਨੂੰ ਖਾਲੀ ਕਰ ਦਿੰਦੇ ਹਾਂ। ਗੁਰੂ ਸਾਹਿਬ ਨੇ ਕਿਲ੍ਹਾ ਖਾਲੀ ਕੀਤਾ। ਉਸ ਵੇਲੇ ਸ਼ਾਮ ਦਾ ਸਮਾਂ ਸੀ। ਗੁਰੂ ਸਾਹਿਬ ਦੇ ਨਾਲ ਚਾਰੇ ਸਾਹਿਬਜ਼ਾਦੇ, ਮਾਤ ਗੁਜਰੀ ਜੀ ਤੇ ਉਹਨਾਂ ਦੇ ਮਹਿਲ ਤੇ ਸੱਤ ਸੌ ਦੇ ਕਰੀਬ ਸਿੰਘ ਸਨ। ਇਹ ਸਾਰਾ ਕਾਫਲਾ ਜਿਹੜਾ ਸੀ, ਜਥਾ, ਇਹ ਰਵਾਨਾ ਹੋਇਆ ਅਣ ਦੱਸੀ ਤੇ ਅਣਡਿੱਠੀ ਮੰਜ਼ਿਲ ਵੱਲ। ਫਿਰ ਅੱਗੇ ਇਹ ਜਦੋਂ ਪਹੁੰਚਦੇ ਨੇ ਸਰਸਾ ਨਦੀ ਦੇ ਕੰਢੇ ਤੇ, ਉੱਥੇ ਮੀਂਹ ਪੈਣ ਲੱਗ ਪਿਆ। ਰਾਤ ਉੱਥੇ ਕੱਟੀ। ਪਿੱਛੋਂ ਉਹ ਜਿਹੜਾ ਆਪਣੀਆਂ ਕਸਮਾਂ ਤੋੜ ਕੇ ਆਇਆ ਟੋਲਾ ਸੀ ਵਾਅਦਾ ਖਿਲਾਫੀ ਕਰਨ ਵਾਲਿਆਂ ਦਾ, ਪਹਾੜੀ ਰਾਜਿਆਂ ਦਾ ਤੇ ਮੁਗਲ ਫੌਜ ਦਾ ਸਾਂਝਾ ਦਸਤਾ, ਉਹਨੇ ਗੁਰੂ ਸਾਹਿਬ ਦੇ ਸਿੰਘਾਂ ਤੇ ਹਮਲਾ ਕਰ ਦਿੱਤਾ। ਗੁਰੂ ਸਾਹਿਬ ਨੇ ਕਿਹਾ, ਇਹਨਾਂ ਦਾ ਮੁਕਾਬਲਾ ਕਰੋ। ਸਾਹਿਬਜ਼ਾਦੇ ਵੀ ਉੱਥੇ ਲੜੇ ਤੇ ਉੱਥੇ ਜੰਗ ਹੋਈ, ਜਿਹਨਾਂ ਵਿੱਚ ਅਨੇਕਾਂ ਸੂਰਬੀਰ ਜਿਹੜੇ ਸੀ ਉਹ ਖਾਲਸਾਈ ਫੌਜ ਵੱਲੋਂ ਵੀ, ਦਲ ਖਾਲਸਾ ਵੱਲੋਂ ਵੀ ਸ਼ਹੀਦੀਆਂ ਪ੍ਰਾਪਤ ਕਰ ਗਏ ਤੇ ਭਾਰੀ ਨੁਕਸਾਨ ਜਿਹੜਾ ਉਹਨਾਂ ਦਾ, ਧਾੜਵੀਆਂ ਦਾ ਵੀ ਗੁਰੂ ਸਾਹਿਬ ਦੀ ਫੌਜ ਨੇ ਕੀਤਾ, ਸਿੰਘਾਂ ਨੇ ਕੀਤਾ। ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਵੀ ਹੋਇਆ। ਮੀਂਹ ਬਹੁਤ ਪੈਂਦਾ ਸੀ ਤੇ ਗੁਰੂ ਸਾਹਿਬ ਨੇ ਸਰਸਾ ਨਦੀ ਪਾਰ ਕੀਤੀ। ਸਰਸਾ ਨਦੀ ਪਾਰ ਕਰਦੇ ਸਮੇਂ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ। ਮਾਤ ਗੁਜਰੀ ਜੀ ਤੇ ਛੋਟੇ ਲਾਲ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਜਿਹੜੇ ਸੀ ਉਹ ਇੱਕ ਪਾਸੇ ਚਲੇ ਗਏ। ਉਹਨਾਂ ਨੂੰ ਕੁੰਮਾ ਮਾਸ਼ਕੀ ਜਿਹੜਾ ਸੀ ਗੁਰੂ ਸਾਹਿਬ ਦਾ ਸ਼ਰਧਾਲੂ, ਪਾਣੀ ਭਰਨ ਦਾ ਕੰਮ ਕਰਦਾ ਸੀ, ਉਹ ਆਪਣੇ ਘਰ ਲੈ ਗਿਆ ਤੇ ਇੱਕ ਰਾਤ ਉਹਨੇ ਆਪਣੇ ਕੋਲ ਰੱਖਿਆ। ਉੱਥੋਂ ਫਿਰ ਗੰਗੂ ਬ੍ਰਾਹਮਣ ਜਿਹੜਾ ਸੀ ਰਸੋਈਆ ਗੁਰੂ ਸਾਹਿਬ ਦਾ, ਉਹ ਆਪਣੇ ਨਾਲ ਆਪਣੇ ਪਿੰਡ ਲੈ ਗਏ ਖੇੜੀ ਤੇ ਉੱਥੇ ਉਹਨੇ ਮੋਰਿੰਡੇ ਦੇ ਕੋਤਵਾਲ ਨੂੰ ਜਿਹੜਾ ਸੀ ਮੁਖਬਰੀ ਕਰਕੇ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ। ਇੱਧਰ ਗੱਲ ਇਸ ਤਰ੍ਹਾਂ ਚਲਦੀ ਚਲਦੀ ਜਿਹੜੀ ਸੀ ਉਹ ਅਹਿਲਕਾਰਾਂ ਤੱਕ ਪਹੁੰਚ ਗਈ ਕਿ ਗੁਰੂ ਸਾਹਿਬ ਦੇ ਮਾਤਾ ਜੀ ਤੇ ਛੋਟੇ ਲਾਲ ਜਿਹੜੇ ਨੇ ਉਹ ਮੋਰਿੰਡੇ ਦੀ ਕੋਤਵਾਲੀ ਵਿੱਚ ਹਿਰਾਸਤ ਵਿੱਚ ਨੇ। ਤੇ ਗੁਰੂ ਸਾਹਿਬ ਨੇ ਮਾਤਾ ਸੁੰਦਰੀ ਜੀ ਨੂੰ, ਆਪਣੇ ਮਹਿਲਾਂ ਨੂੰ ਭਾਈ ਮਨੀ ਸਿੰਘ ਜੀ ਦੇ ਨਾਲ ਤੇ ਕੁਝ ਸਿੰਘਾਂ ਨਾਲ delhi ਵੱਲ ਨੂੰ ਰਵਾਨਾ ਕਰ ਦਿੱਤਾ ਕਿ ਤੁਸੀਂ ਹੁਣ delhi ਨੂੰ ਪ੍ਰਸਥਾਨ ਕਰੋ। ਤੇ ਇਸ ਤਰ੍ਹਾਂ ਸਾਰਾ ਪਰਿਵਾਰ ਜਿਹੜਾ ਵਿਛੜ ਗਿਆ। ਉੱਥੇ ਗੁਰਦੁਆਰਾ ਪਰਿਵਾਰ ਵਿਛੋੜਾ ਬਣਿਆ ਹੋਇਆ ਹੈ। ਇੱਥੋਂ ਫਿਰ ਗੁਰੂ ਸਾਹਿਬ ਜਦੋਂ ਸਰਸਾ ਨਦੀ ਪਾਰ ਕਰਦੇ ਆ, ਇਹ ਫਿਰ ਉਹ ਜਾਂਦੇ ਨੇ ਚਮਕੌਰ ਦੀ ਗੜ੍ਹੀ। ਉੱਥੇ ਤੁਸੀਂ ਜਾਣਦੇ ਹੋ ਬਹੁਤ ਅਸਾਵੀਂ ਜੰਗ, ਦੁਨੀਆ ਦੀ ਸਭ ਤੋਂ ਅਸਾਵੀਂ ਜੰਗ। ਇੱਕ ਪਾਸੇ ਗੁਰੂ ਸਾਹਿਬ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਗੁਰੂ ਸਾਹਿਬ ਖੁਦ ਤੇ ਪੰਜ ਪਿਆਰੇ ਤੇ ਕੁਝ ਹੋਰ ਸਿੰਘ, ਜਿਹੜੇ ਟੋਟਲ ਗਿਣਤੀ ਬਣਦੀ ਹੈ ਕੁੱਲ ਚਾਲੀ ਦੇ ਕਰੀਬ। ਇਹ ਸਰਤ ਸੂਰਮਿਆਂ ਦਾ ਜਥਾ ਸੀ, ਜਿਨ੍ਹਾਂ ਨੇ ਦੁਨੀਆ ਦੀ ਅਸਾਵੀਂ ਜੰਗ ਲੜ ਕੇ ਇੱਕ ਨਵਾਂ ਇਤਿਹਾਸ ਪੈਦਾ ਕੀਤਾ, ਜਿਹਦੀ ਮਿਸਾਲ ਦੁਨੀਆ ਵਿੱਚ ਕਿਤੇ ਨਹੀਂ ਮਿਲਦੀ। ਗੁਰੂ ਸਾਹਿਬ ਰਾਤ ਨੂੰ ਇੱਕ ਥੱਕੇ ਹੋਏ ਸਿੰਘ ਨੂੰ ਊਂਘਦਾ ਦੇਖ ਕੇ ਕਿਲ੍ਹੇ ਦੇ ਦੁਆਰ ਤੇ, ਮੁੱਖ ਦੁਆਰ ਤੇ ਸਾਰੀ ਰਾਤ ਆਪ ਪਹਿਰਾ ਦਿੰਦੇ ਰਹੇ। ਹੈ ਐਸਾ ਕੋਈ ਐਗਜ਼ਾਮਪਲ, ਕੋਈ ਹੈ ਐਸੀ ਮਿਸਾਲ ਜਿੱਥੇ ਗੁਰੂ ਸਿੱਖਾਂ ਦੀ ਖਾਤਰ, ਧਰਮ ਦੀ ਖਾਤਰ ਹੱਕ ਸੱਚ ਤੇ ਨਿਆਂ ਦੀ ਲੜਾਈ ਲੜਦੇ ਹੋਏ ਪਹਿਰਾ ਦੇਵੇ? ਮਨੁੱਖਤਾ ਦੇ ਉੱਤੇ ਵੱਡਾ ਪਰਉਪਕਾਰ ਗੁਰੂ ਸਾਹਿਬ ਨੇ ਕੀਤਾ ਹੈ। ਤੋ ਗੁਰੂ ਸਾਹਿਬ ਨੇ ਫਿਰ ਸਟ੍ਰੈਟਜੀ ਬਣਾਈ ਸਾਰੀ ਕਿ ਇਹ ਹੁਣ ਜੰਗ ਹੋਣਾ, ਇਹਦੇ ਕਿਵੇਂ ਕਿਵੇਂ ਉਹਨਾਂ ਨੇ ਜਥੇ ਬਣਾਏ। ਸੱਤ ਜਥਿਆਂ ਵਿੱਚ ਜਿਹੜੇ ਨੇ ਉਹ ਸਿੰਘ ਜਾ ਜਾ ਕੇ ਜੂਝਦੇ ਰਹੇ ਤੇ ਸ਼ਹੀਦੀਆਂ ਪ੍ਰਾਪਤ ਕਰਦੇ ਰਹੇ। ਉੱਥੇ ਹੀ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਵੱਡੇ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਸੀ, ਉਹਨਾਂ ਨੇ ਅਜ਼ੀਮ ਕੁਰਬਾਨੀਆਂ ਦਿੱਤੀਆਂ ਤੇ ਅਨੇਕਾਂ ਵੈਰੀਆਂ, ਟਿੱਡੀ ਦਲ ਜਿਹੜਾ ਸੀ ਉਹਦੇ ਸਿਪਾਹੀਆਂ ਦੇ, ਜਰਨੈਲਾਂ ਦੇ, ਇੱਥੇ ਜਨਰਲ ਨਾਹਰ ਖਾਂ ਜਿਹੜਾ ਸੀ ਉਹ ਵੀ ਗੁਰੂ ਸਾਹਿਬ ਨੇ ਆਪਣੇ ਤੀਰ ਨਾਲ ਨਰਕਾਂ ਨੂੰ ਤੋਰ ਦਿੱਤਾ ਤੇ ਖਵਾਜਾ ਮਰਦੂਦ ਜਿਹੜਾ ਸੀ ਉਹਦਾ ਭਰਾ, ਉਹ ਬਚ ਗਿਆ। ਉਹ ਪੌੜੀ ਚੜ੍ਹਨ ਲੱਗਾ ਸੀ, ਥੱਲੇ ਨੂੰ ਉਤਰ ਗਿਆ। ਗੁਰੂ ਸਾਹਿਬ ਨੇ ਜ਼ਫਰਨਾਮੇ 'ਚ ਇਸ ਦਾ ਜ਼ਿਕਰ ਕੀਤਾ। ਤੇ ਉਹ ਗੱਲ ਕਿਉਂਕਿ ਮੁੱਖ ਤੌਰ ਤੇ ਸਾਕਾ ਸਰਹੰਦ ਦੀ ਕਰਨੀ ਹੈ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਹਿਰਾਸਤ ਵਿੱਚ ਜਦੋਂ ਰੱਖਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਸੂਚਿਤ ਕਰ ਦਿੱਤਾ ਉਹਨਾਂ ਨੇ ਸੂਬਾ ਸਰਹੰਦ ਨੂੰ, ਵਜ਼ੀਰ ਖਾਨ ਨੂੰ, ਕਿ ਇਸ ਤਰ੍ਹਾਂ ਅਸੀਂ ਬਹੁਤ ਵੱਡੀ ਪ੍ਰਾਪਤੀ ਕੀਤੀ ਹੈ। ਤੇ ਉਹਨਾਂ ਨੂੰ ਫਿਰ ਲਿਆਂਦਾ ਗਿਆ ਸਰਹੰਦ। ਸਰਹੰਦ ਉਹਨਾਂ ਨੂੰ ਰੱਖਿਆ ਗਿਆ ਠੰਡੇ ਬੁਰਜ ਵਿੱਚ। ਇੱਥੇ ਇਹ ਬਿਆਨ ਕਰਦੇ ਹਾਂ ਕਿ ਇਹਨੂੰ ਠੰਡਾ ਬੁਰਜ ਕਿਉਂ ਕਿਹਾ ਜਾਂਦਾ। ਅੱਜ ਕੱਲ੍ਹ ਤਾਂ ਏਸੀ ਵਗੈਰਾ ਹੈ ਨਾ, ਉਸ ਬੁਰਜ ਨੂੰ ਸ਼ਾਹੀ ਅਹਿਲਕਾਰ ਜਿਹੜੇ ਸਨ ਉਹਨਾਂ ਦੀ ਆਰਾਮਗਾਹ ਦੇ ਤੌਰ ਤੇ ਬਣਾਇਆ ਗਿਆ ਸੀ। ਇਸ ਤਰੀਕੇ ਨਾਲ ਬਣਾਇਆ ਗਿਆ ਸੀ ਕਿ ਉਹਦਾ ਹੇਠਾਂ ਵਾਲਾ ਹਿੱਸਾ ਵੀ ਆਮ ਤੌਰ 'ਤੇ ਤੇ ਉੱਪਰ ਵਾਲਾ ਖਾਸ ਤੌਰ 'ਤੇ ਜਦੋਂ ਹਵਾਵਾਂ ਆਉਂਦੀਆਂ ਸਨ ਇੱਕ ਪਾਸੇ ਤੋਂ ਤੇ ਉੱਥੇ ਪਾਣੀ ਦਾ ਕੁੰਡ ਵੀ ਸੀ, ਉਹਦੇ ਨਾਲ ਜਦੋਂ ਪਾਣੀ ਦਾ ਤੇ ਹਵਾ ਦਾ ਸੁਮੇਲ ਹੁੰਦਾ ਸੀ ਤੇ ਉੱਥੇ ਇਹ ਏਸੀ ਵਰਗਾ, ਜਿਹਨੂੰ ਹੁਣ ਆਪਾਂ ਏਸੀ ਕਹਿੰਦੇ, ਇਸ ਤਰ੍ਹਾਂ ਦੀ ਠੰਡ ਪੈਦਾ ਹੋ ਜਾਂਦੀ ਸੀ। ਤੇ ਉਹ ਗਰਮੀਆਂ ਵਿੱਚ ਵੀ ਕੰਮ ਆਉਂਦਾ ਸੀ, ਸਿਆਲ 'ਚ ਤਾਂ ਉਹਨੂੰ ਜਿਹੜਾ ਸੀ ਬੰਦ ਕਰ ਦਿੱਤਾ ਦਿੱਤਾ ਜਾਂਦਾ ਸੀ ਉਹ ਪਾਸਾ। ਪਰ ਹੁਣ ਦੇਖੋ, ਆਪਾਂ ਤਸੱਵਰ ਕਰਕੇ ਦੇਖੀਏ ਕਿ ਕਿਵੇਂ ਜਗਤ ਮਾਤ ਮਾਤਾ ਗੁਜਰੀ ਜੀ, ਦੋਵੇਂ ਸਾਹਿਬਜ਼ਾਦੇ ਭੁੱਖਣ ਭਾਣੇ ਉੱਥੇ ਰਹੇ।
ਰਾਤਾਂ ਕੱਟੀਆਂ, ਨਾ ਕੁਝ ਖਾਣ ਨੂੰ, ਨਾ ਕੁਝ ਪੀਣ ਨੂੰ, ਨਾ ਕੋਈ ਵਿਛਾਉਣਾ, ਨਾ ਕੋਈ ਹੋਰ ਸਰਦੀ ਤੋਂ ਬਚਣ ਲਈ ਗਰਮ ਕੱਪੜੇ। ਅਤੇ ਮਾਤਾ ਜੀ ਨੇ ਆਪਣੇ ਜਿਹੜੇ ਸੀ ਪੋਤਰੇ ਉਹਨਾਂ ਨੂੰ ਡੋਲਣ ਨਹੀਂ ਦਿੱਤਾ। ਉਹਨਾਂ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ, ਦਾਦਾ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਕੁਰਬਾਨੀਆਂ ਦੇ ਦਾਸਤਾਨਾਂ ਸੁਣਾ ਕੇ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਿਆ, ਹੌਸਲੇ ਵਿੱਚ ਰੱਖਿਆ। ਅਤੇ ਮਾਤਾ ਨੇ ਆਪਣਾ ਜਿਹੜਾ ਸੀ ਮਾਤਰੀ ਪਿਆਰ ਦਾ ਨਿੱਘ ਦੇ ਕੇ, ਕੁਰਬਾਨੀ ਦੀਆਂ ਗਾਥਾਵਾਂ ਦਾ ਨਿੱਘ ਦੇ ਕੇ ਉਹਨਾਂ ਨੂੰ ਗਰਮਾਈ ਰੱਖਿਆ, ਉਹਨਾਂ ਦੇ ਖੂਨ ਨੂੰ ਜਿਹੜਾ ਸੀ ਗਰਮਾਈ ਰੱਖਿਆ, ਉਹਨਾਂ ਦੇ ਜਜ਼ਬੇ ਨੂੰ ਕਾਇਮ ਰੱਖਿਆ ਅਤੇ ਉਹਨਾਂ ਨੇ ਓੜਕ ਫਿਰ ਬਹੁਤ ਵੱਡਾ ਇਤਿਹਾਸ ਸਿਰਜਿਆ। ਇਹ ਸਭ ਮਾਤਾ ਜੀ ਦੀ ਪ੍ਰੇਰਨਾ ਹੈ, ਮਾਤ ਗੁਜਰੀ ਜੀ ਦੀ ਇਹ ਬਹੁਤ ਵੱਡੀ ਦੇਣ ਹੈ। ਸਿਦਕ ਦਿਲੀ ਉਹਨਾਂ ਨੇ ਪੈਦਾ ਕੀਤੀ। ਅਤੇ ਉਸ ਤੋਂ ਬਾਅਦ ਫਿਰ ਤਿੰਨ ਪੇਸ਼ੀਆਂ ਹੋਈਆਂ ਸਾਹਿਬਜ਼ਾਦਿਆਂ ਦੀਆਂ। ਪਹਿਲੇ ਦਿਨ ਉਹਨਾਂ ਨੂੰ ਸਾਮ ਦੰਡ ਭੇਦ, ਸਰਕਾਰ ਦੇ ਹਰ ਸਰਕਾਰ ਦੇ ਉਹ ਤਰੀਕੇ ਹੁੰਦੇ ਨੇ, ਜਿਹਨੂੰ ਉਹ ਦੁਸ਼ਮਣ ਸਮਝਦੇ ਨੇ ਆਪਣਾ ਜਾਂ ਆਪਣਾ ਵਿਰੋਧੀ ਸਮਝਦੇ ਨੇ, ਉਹਨੂੰ ਜਾਂ ਤਾਂ ਖਰੀਦਣਾ ਚਾਹੁੰਦੇ ਆ, ਜਾਂ ਉਹਨੂੰ ਲਾਲਚ ਦਿੰਦੇ ਆ, ਜਾਂ ਉਹਨੂੰ ਧਮਕਾਉਂਦੇ ਆ, ਜਾਂ ਫਿਰ ਉਹ ਉਹਨੂੰ ਉਹਨਾਂ 'ਚ ਫੁੱਟ ਪੈਦਾ ਕਰਦੇ ਆ। ਇਹ ਤਿੰਨ ਤਰੀਕੇ ਆ। ਚਾਣਕਿਆ ਨੇ ਆਪਣੀ ਚਾਣਕਿਆ ਨੀਤੀ ਵਿੱਚ ਇਹ ਦਰਜ ਕੀਤੇ, ਸਾਮ ਦੰਡ ਭੇਦ। ਇਹ ਤਿੰਨੇ ਹੀ ਕੰਮ ਨਹੀਂ ਆਏ। ਨਾ ਤਾਂ ਕੋਈ ਉਹਨਾਂ ਨੂੰ ਕਿਹਾ ਤੁਹਾਡੇ ਤੁਹਾਨੂੰ ਬਹੁਤ ਸ਼ਾਹੀ ਘਰਾਂ 'ਚ ਵਿਆਹਿਆ ਜਾਏਗਾ ਜੇ ਤੁਸੀਂ ਦੀਨ ਇਸਲਾਮ ਕਬੂਲ ਕਰ ਲਓ, ਤੁਹਾਨੂੰ ਵੱਡੇ ਵੱਡੇ ਅਹੁਦੇ ਦਿੱਤੇ ਜਾਣਗੇ, ਤੁਹਾਨੂੰ ਵੱਡੇ ਅਹਿਲਕਾਰ ਬਣਾਇਆ ਜਾਵੇਗਾ। ਉਹਨਾਂ ਨੇ ਕਿਹਾ ਅਸੀਂ ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਠੁਕਰਾਉਂਦੇ ਹਾਂ, ਸਾਨੂੰ ਆਪਣਾ ਧਰਮ ਪਿਆਰਾ ਹੈ, ਜਿਵੇਂ ਤੁਹਾਨੂੰ ਆਪਣਾ ਧਰਮ ਪਿਆਰਾ ਹੈ, ਇਵੇਂ ਸਾਨੂੰ ਆਪਣਾ ਧਰਮ ਪਿਆਰਾ ਹੈ। ਦੇਖੋ ਸਾਹਿਬਜ਼ਾਦਿਆਂ ਵਿੱਚ ਕਿੰਨੀ ਦਿਮਾਗੀ ਚੁਸਤੀ, ਕਿੰਨੀ ਉਹਨਾਂ ਵਿੱਚ ਮੈਂ ਸਮਝਦਾ ਇੱਕ ਉੱਚ ਕੋਟੀ ਦੀ ਸਿਆਣਪ ਅਤੇ ਸਹਿਜਤਾ ਤਾਂ ਸੀ, ਦਲੇਰੀ ਸੀ, ਪਰ ਨਾਲ ਸਿਆਣਪ ਕਿੰਨੀ ਸੀ। ਅਖੀਰ ਉਹਨਾਂ ਨੇ ਕਿਹਾ ਵੀ ਕਿਸੇ ਤਰੀਕੇ ਨਾਲ ਸੰਕੇਤਕ ਤੌਰ 'ਤੇ ਇਹਨਾਂ ਨੂੰ ਝੁਕਾਈਏ ਤਾਂ ਸਹੀ। ਉਹਨਾਂ ਨੇ ਕਿਹਾ ਇੱਕ ਪੇਸ਼ੀ ਸਮੇਂ ਕਿ ਇਹਨਾਂ ਨੂੰ, ਇਹ ਆਖਰੀ ਹਥਿਆਰ ਸੀ ਉਹਨਾਂ ਦਾ, ਕਿ ਇਹਨਾਂ ਨੂੰ ਥੋੜ੍ਹਾ ਜਿਹਾ ਧੌਣ ਨੀਵਾਂ ਕਰਕੇ ਲੰਘਵਾਈਏ। ਇੱਕ ਝਰੋਖੇ ਥਾਣੀ ਉਹਨਾਂ ਨੂੰ ਕਿਹਾ ਕਿ ਤੁਸੀਂ ਹੁਣ ਜਿਹੜਾ ਕਚਹਿਰੀ ਵਿੱਚ ਦਾਖਲ ਹੋਣਾ, ਜਿੱਥੇ ਉਹਨਾਂ ਦੀ ਪੇਸ਼ੀ ਸੀ, ਉਹਦੇ ਵਿੱਚ ਧੌਣ ਨੀਵੀਂ ਕਰਕੇ ਹੀ ਜਾਇਆ ਜਾ ਸਕਦਾ ਸੀ। ਅਤੇ ਉਹਨਾਂ ਨੇ ਕਿਹਾ ਹੁਣ ਦੇਖਦੇ ਹਾਂ। ਸਾਹਿਬਜ਼ਾਦਿਆਂ ਦੀ ਸਿਆਣਪ ਦੇਖੋ, ਉਹਨਾਂ ਦੀ ਜਿਹੜੀ ਮਹਾਨ ਦਾਨਿਸ਼ਮੰਦੀ, ਉਹਨਾਂ ਦੀ ਉੱਚੀ ਸੋਚ ਦਾ ਇਹ ਪ੍ਰਤੀਕ ਹੈ, ਇਹ ਜਿਹੜਾ ਮੈਂ ਜ਼ਿਕਰ ਕਰਨ ਲੱਗਾ ਇਹ ਘਟਨਾ। ਉਹਨਾਂ ਨੇ ਆਪਣੇ ਸਰੀਰਾਂ ਨੂੰ ਇੱਕ ਤੋਂ ਬਾਅਦ ਪਹਿਲਾਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਲੰਘੇ, ਫਿਰ ਫਤਿਹ ਸਿੰਘ ਲੰਘੇ, ਇੱਕਦਮ ਸਰੀਰ ਨੂੰ ਸਿੱਧਾ ਕਰ ਲਿਆ, ਤਾਣ ਲਿਆ। ਪਹਿਲਾਂ ਉਹਨਾਂ ਨੇ ਲੱਤਾਂ ਵਾਲੇ ਪਾਸਿਓਂ ਜਿਹੜਾ ਸੀ ਆਪਣਾ ਸਰੀਰ ਬਾਹਰ ਕੱਢਿਆ ਅਤੇ ਫਿਰ ਸੀਸ ਆਪਣੇ ਨੂੰ ਐਂ ਚੜ੍ਹਦੀ ਕਲਾ ਨਾਲ ਪੂਰੇ ਸਰੀਰ ਨੂੰ ਸਿੱਧਾ ਰੱਖ ਕੇ ਤੇ ਫਿਰ ਉਹ ਨਿਕਲੇ ਤੇ ਉਹ ਹੈਰਾਨ ਰਹਿ ਗਏ ਸਾਰੇ ਵੀ ਇੰਨੀ ਉੱਚ ਕੋਟੀ ਦੀ ਸਿਆਣਪ। ਉਹਨਾਂ ਨੇ ਕਿਹਾ, ਅਸੀਂ ਇਹ ਸੀਸ ਕਟਾ ਤਾਂ ਸਕਦੇ ਹਾਂ, ਇਹ ਸੀਸ ਕੱਟ ਤਾਂ ਸਕਦਾ ਪਰ ਝੁਕ ਨਹੀਂ ਸਕਦਾ, ਝੁਕੇਗਾ ਸਿਰਫ ਅਕਾਲ ਪੁਰਖ ਦੇ ਹੁਕਮ ਅੱਗੇ, ਅਕਾਲ ਪੁਰਖ ਦੀ ਰਜ਼ਾ ਵਿੱਚ, ਤੇ ਅਸੀਂ ਕੁਰਬਾਨੀ ਦੇਣ ਵਾਸਤੇ ਤਿਆਰ ਹਾਂ। ਉਹਨਾਂ ਨੂੰ ਲਾਲਚ ਦਿੱਤੇ ਗਏ, ਜਿਵੇਂ ਕਿਹਾ ਡਰਾਇਆ ਗਿਆ, ਧਮਕਾਇਆ ਗਿਆ, ਕੋਈ ਵੀ ਜਿਹੜਾ ਹਰਬਾ ਸੀ ਉਹ ਕੰਮ ਨਾ ਆਇਆ। ਇਸ ਮੌਕੇ 'ਤੇ ਜਿਹੜੀ ਮੁਸਲਮਾਨਾਂ ਦੀ ਰਿਆਸਤ ਆ ਮਲੇਰਕੋਟਲਾ, ਉੱਥੇ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਜਿਉਂਦੇ ਅਖੀਰ ਕਿਹਾ ਵੀ ਇਹਨਾਂ ਨੂੰ ਦੀਵਾਰਾਂ ਵਿੱਚ ਦੀਵਾਰ ਵਿੱਚ ਉਸਾ ਦੀਵਾਰ ਉਸਾਰੀ ਜਾਵੇ ਅਤੇ ਖੜ੍ਹਾ ਕਰਕੇ ਇਹਨਾਂ ਦੇ ਦੁਆਲੇ ਇਹਨਾਂ ਨੂੰ ਦੀਵਾਰ ਵਿੱਚ ਚਿਣਿਆ ਜਾਵੇ, ਕਿਉਂਕਿ ਇਹ ਗੱਲ ਨਹੀਂ ਮੰਨਦੇ ਸਾਡੀ, ਦੀਨ ਇਸਲਾਮ ਕਬੂਲ ਨਹੀਂ ਕਰਦੇ ਅਤੇ ਸਰਕਾਰ ਦੀ ਬੜੀ ਹੇਠੀ ਹੋਈ ਹੈ, ਇਹ ਛੋਟੇ ਛੋਟੇ ਬੱਚੇ ਜਿਹੜੇ ਨੇ ਇਹ ਸਾਨੂੰ ਨੀਵਾਂ ਦਿਖਾ ਗਏ ਨੇ। ਇਸ ਖਿਝ ਅੰਦਰ ਅਤੇ ਜ਼ਿੱਦ ਅੰਦਰ ਉਹਨੇ ਅਹਿਮਕਾਨਾ ਅਤੇ ਮੂਰਖਾਨਾ ਫੈਸਲਾ ਕੀਤਾ ਅਤੇ ਇਸ ਮੌਕੇ ਦੇ ਉੱਤੇ ਨਵਾਬ ਸ਼ੇਰ ਮੁਹੰਮਦ ਖਾਂ ਮਲੇਰਕੋਟਲਾ ਦਾ ਜੋ ਨਵਾਬ ਸੀ, ਉਸ ਨੇ ਹੱਕ ਸੱਚ ਦਾ ਨਾਅਰਾ ਮਾਰਿਆ। ਉਹਦੀ ਯਾਦ ਵਿੱਚ ਗੁਰਦੁਆਰਾ ਹਾਅ ਦਾ ਨਾਅਰਾ ਬਣਿਆ ਹੋਇਆ ਮਲੇਰਕੋਟਲਾ ਵਿੱਚ। ਇਤਿਹਾਸ ਵਿੱਚ ਉਹਦਾ ਨਾਂ ਹਮੇਸ਼ਾ ਦਰਜ ਹੈ, ਸਿੱਖ ਉਹਦਾ ਸਤਿਕਾਰ ਕਰਦੇ ਨੇ ਹੁਣ ਤੱਕ। ਰਿਆਸਤ ਮਲੇਰਕੋਟਲਾ ਇਸੇ ਕਰਕੇ ਹੁਣ ਤੱਕ ਕਾਇਮ ਹੈ ਅਤੇ ਹਮੇਸ਼ਾ ਕਾਇਮ ਰਹੇਗੀ, ਕਿਉਂਕਿ ਉਹਨੇ ਹੱਕ ਸੱਚ ਦਾ ਨਾਅਰਾ ਮਾਰਿਆ। ਉਹਨੇ ਕੀ ਕਿਹਾ? ਉਹਨੇ ਕਿਹਾ, ਅਕਲ ਤੋਂ ਕੰਮ ਲੈ, ਤੇਰੀ ਜਿਹੜੀ ਲੜਾਈ ਆ ਉਹ ਇਹਨਾਂ ਦੇ ਪਿਤਾ ਜੀ ਨਾਲ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਨਾਲ, ਤੂੰ ਉਹਨਾਂ ਨਾਲ ਦੋ ਦੋ ਹੱਥ ਕਰ, ਸ਼ਾਇਦ ਅਸੀਂ ਵੀ ਤੇਰੀ ਮਦਦ ਕਰੀਏ ਜਾਂ ਨਿਊਟਰਲ ਰਹੀਏ। ਪਰ ਹੁਣ ਮੈਂ ਇਸ ਜਿਹੜੀ ਜ਼ਾਲਮਾਨਾ ਕਾਰਵਾਈ ਦਾ ਵਿਰੋਧ ਕਰਦਾ। ਇਹ ਸ਼ੀਰਖੋਰ ਬੱਚੇ ਨੇ, ਦੁੱਧ ਚੁੰਘਦੇ ਜਿਹੜੇ ਬੱਚੇ ਨੇ, ਇਹਨਾਂ ਦੇ ਉੱਤੇ ਜ਼ੁਲਮ ਕਰਨਾ ਜਿਹੜਾ ਇਹ ਕੁਰਾਨ ਸ਼ਰੀਫ 'ਚ ਕਿਤੇ ਵੀ ਨਹੀਂ ਲਿਖਿਆ। ਮੁਹੰਮਦ ਸਾਹਿਬ ਦੀਆਂ ਇਸਲਾਮ ਦੀਆਂ ਤਾਲੀਮਾਤ ਜਿਹੜੀਆਂ ਸਿੱਖਿਆਵਾਂ ਨੇ ਉਹਦੇ ਬਿਲਕੁਲ ਉਲਟ ਕੰਮ ਕਰਨ ਜਾ ਰਿਹਾ ਤੂੰ। ਉਹਨੇ ਰੋਕਿਆ ਅਤੇ ਉਹ ਸੋਚਣ ਲਈ ਮਜਬੂਰ ਵੀ ਹੋ ਗਿਆ ਸੀ। ਉਸ ਵੇਲੇ ਘਰ ਦੇ ਭੇਤੀ ਜਿਵੇਂ ਹੁੰਦੇ ਨੇ, ਜਿਵੇਂ ਪਹਾੜੀ ਰਾਜਿਆਂ ਦਾ ਜ਼ਿਕਰ ਕੀਤਾ, ਉਹਨਾਂ ਦਾ ਹੀ ਗਾਂਹ ਇੱਕ ਹੋਰ ਭੈੜੀ ਸੋਚ ਵਾਲਾ ਸੁੱਚਾ ਨੰਦ ਅਹਿਲਕਾਰ ਸੀ। ਸੁੱਚਾ ਨੰਦ ਨੇ ਉੱਠ ਕੇ ਕਿਹਾ, ਜੰਮਦੀਆਂ ਉਹਨੇ ਉਹਨੇ ਕਿਹਾ ਪੁੱਛੋ ਇਹਨਾਂ ਨੂੰ ਵੀ ਜੇ ਤੁਹਾਨੂੰ ਛੱਡ ਦਈਏ ਤੇ ਤੁਸੀਂ ਕੀ ਕਰੋਗੇ? ਸੁੱਚਾ ਨੰਦ ਨੇ ਪੁੱਛਿਆ। ਉਹਨਾਂ ਨੇ ਕਿਹਾ, ਜੇ ਤੁਸੀਂ ਸਾਨੂੰ ਛੱਡ ਦਿਓਗੇ ਅਸੀਂ ਫਿਰ ਜਾਵਾਂਗੇ, ਆਪਣੇ ਪਿਤਾ ਜੀ ਨੂੰ ਮਿਲਾਂਗੇ, ਹੋਰ ਸਿੰਘਾਂ ਨੂੰ ਮਿਲਾਂਗੇ, ਫੌਜੀ ਦਸਤੇ ਤਿਆਰ ਕਰਾਂਗੇ ਤੇ ਤੁਹਾਡੇ ਨਾਲ ਯੁੱਧ ਕਰਾਂਗੇ, ਜੰਗ ਕਰਾਂਗੇ, ਧਰਮ ਯੁੱਧ। ਉਹ ਕਹਿੰਦੇ ਦੇਖ ਲਓ ਜੀ। ਉਹਨੇ ਕਿਹਾ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ, ਇਹਨਾਂ ਨੂੰ ਛੱਡਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ, ਖਤਰੇ ਦੀ ਘੰਟੀ ਹੋਵੇਗਾ ਇਹਨਾਂ ਨੂੰ ਛੱਡਣਾ, ਖਤਰੇ ਤੋਂ ਖਾਲੀ ਨੇ, ਤੁਹਾਨੂੰ ਹੁਣੇ ਇਹਦੀ ਮਿਸਾਲ ਮਿਲ ਗਈ ਹੈ, ਇਹਨਾਂ ਦੇ ਜਵਾਬ ਨੂੰ ਦੇਖੋ। ਫਿਰ ਸੁ ਸੁੱਚਾਨੰਦ ਦੇ ਕਹਿਣ ਤੇ ਉਹਦਾ ਮਨ ਬਦਲ ਗਿਆ ਤੇ ਉਹਨੇ ਉਹ ਹੁਕਮ ਦੇ ਦਿੱਤਾ ਕਿ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਦੀਵਾਰਾਂ ਵਿੱਚ ਚਿਣ ਦਿੱਤਾ ਜਾਵੇ। ਤੇ ਇਸ ਦੇ ਖਿਲਾਫ ਹਾਅ ਦਾ ਨਾਅਰਾ ਮਾਰਦੇ ਹੋਏ, ਜਿਵੇਂ ਅੱਜ ਕੱਲ੍ਹ ਬਾਈਕਾਟ ਦਾ ਰਿਵਾਜ ਹੈ, ਤੇ ਉਹ ਉਸ ਸਭਾ ਚੋਂ, ਉਸ ਜਿਹੜੀ ਦੁਸ਼ਟਾਂ ਦੀ ਸਭਾ ਸੀ ਮਲੇਛਾਂ ਦੀ, ਉਹਦੇ ਵਿੱਚੋਂ ਵਾਕਆਊਟ ਕਰ ਗਿਆ ਨਵਾਬ ਸ਼ੇਰ ਮੁਹੰਮਦ ਖਾਂ ਮਲੇਰਕੋਟਲਾ ਰੋਸ ਵਜੋਂ। ਫਿਰ ਦੀਵਾਰ ਚਿਣਨੀ ਸ਼ੁਰੂ ਹੋਈ, ਜਿਹੜੇ ਰਾਜ ਮਜ਼ਦੂਰ ਲਾਏ ਗਏ ਕੰਮ ਤੇ, ਉਹ ਆਪਣਾ ਕੰਮ ਕਰਦੇ ਰਹੇ। ਜਦੋਂ ਗੱਲ ਕਰਦੇ ਕਲੇਜਾ ਮੂੰਹ ਨੂੰ ਆਉਂਦਾ, ਜਦੋਂ ਦੀਵਾਰ ਉਸਰਦੀ ਉਸਰਦੀ ਗੋਡਿਆਂ ਤੱਕ ਆਈ ਤੇ ਉਹ ਚੱਪਣੀਆਂ ਜਿਹੜੀਆਂ ਹੁੰਦੀਆਂ ਨੇ ਉਹਦੇ ਤੇ ਸਾਰੇ ਸਰੀਰ ਦਾ ਦਾਰੋਮਦਾਰ ਹੁੰਦਾ। ਚੱਪਣੀਆਂ ਜਿਹੜੀਆਂ ਸਨ ਉਹ ਛਿੱਲਣੀਆਂ ਪੈਣੀਆਂ ਸਨ ਦੀਵਾਰ ਬਣਾਉਣ ਲਈ। ਕਿਹਾ ਜਾਂਦਾ ਹੈ, ਇਤਿਹਾਸਕਾਰ ਦੱਸਦੇ ਨੇ ਕਿ ਇੰਨੇ ਜ਼ਾਲਮ, ਯਾਨੀ ਜ਼ੁਲਮ ਦੀ ਇਦੋਂ ਘਟੀਆ ਮਿਸਾਲ, ਜ਼ੁਲਮ ਤਾਂ ਹੁੰਦਾ ਹੀ ਆਪਣੇ ਵਿੱਚ ਮਾੜਾ, ਪਰ ਇਦੋਂ morality at the lowest ebb ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ, ਸਭ ਤੋਂ ਘਟੀਆ ਨੀਵਾਂਪਨ ਜਿਹੜਾ ਜ਼ਾਲਮਾਨਾ ਜ਼ੁਲਮ ਦੀ ਇੰਤਹਾ ਕਿ ਇਹਨਾਂ ਦੇ ਗੋਡੇ ਛਿੱਲ ਦਿੱਤੇ ਜਾਣ। ਤੇ ਉਹ ਚੱਪਣੀਆਂ ਛਿੱਲ ਦਿੱਤੀਆਂ ਗਈਆਂ ਤੇ ਜਦੋਂ ਕੰਧ ਉਸਰਦੀ ਗਈ ਉਸਰਦੀ ਗਈ, ਜਦੋਂ ਗਰਦਨ ਤੱਕ ਪਹੁੰਚੀ ਹੈ ਤੇ ਸਾਹਿਬਜ਼ਾਦੇ ਇਸ ਦੌਰਾਨ ਕੀ ਕਰਦੇ ਰਹੇ? ਉਹਨਾਂ ਨੇ ਕਿਹਾ, ਵੀਰ, ਇੱਕ ਨੇ ਕਿਹਾ ਦੂਸਰੇ ਨੂੰ, ਆਪਾਂ ਪਾਠ ਸ਼ੁਰੂ ਕਰੀਏ ਜਪਜੀ ਸਾਹਿਬ ਦਾ। ਸਾਹਿਬਜ਼ਾਦਾ ਫਤਿਹ ਸਿੰਘ ਜੀ ਨੇ ਕਿਹਾ, ਮੈਂ ਸ਼ੁਰੂ ਕਰਦਾ ਤੇ ਕਿਉਂਕਿ ਮੇਰੀ ਸ਼ਹੀਦੀ ਪਹਿਲਾਂ ਹੋ ਜਾਣੀ, ਮੈਂ ਛੋਟਾ ਹਾਂ, ਇਸ ਕਰਕੇ ਤੁਸੀਂ ਫਿਰ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਇਹ ਤੁਸੀਂ ਪੜ੍ਹਿਓ ਸ਼ਲੋਕ ਜਿਹੜਾ ਅਖੀਰਲਾ। ਤੇ ਫਿਰ ਜਦੋਂ ਦੇਖਿਆ ਕਿ ਨਿਸਲ ਜਿਹਾ ਹੋ ਗਿਆ, ਫਿਰ ਉਹਨਾਂ ਨੂੰ ਉੱਥੋਂ ਬਾਹਰ ਕੱਢਿਆ ਗਿਆ। ਕੱਢ ਕੇ ਫਿਰ ਚੈੱਕ ਕੀਤਾ ਗਿਆ ਕਿ ਕੀ ਇਹਨਾਂ ਦੇ ਸਾਹ ਚੱਲਦੇ ਨੇ, ਲਟਾ ਕੇ ਸਾਹ ਉਹਨਾਂ ਦੇ ਚੱਲਦੇ ਸਨ। ਉਸ ਵੇਲੇ ਫਿਰ ਉਹਨਾਂ ਨੇ ਕਿਹਾ ਵੀ ਕੋਈ ਜਿਹੜਾ ਲੱਭੋ ਕਾਤਲ, ਜਿਹੜੇ ਜਲਾਦ ਹੁੰਦੇ ਨੇ, ਜਿਹਨਾਂ ਦਾ ਕੰਮ ਆ ਬੰਦੇ ਨੂੰ ਮਾਰਨਾ, ਉਹ ਲੱਭੋ। ਉੱਥੇ ਜਿਹੜੇ ਸ਼ਾਹੀ ਜਲਾਦ ਉਹਨਾਂ ਨੇ ਰੱਖੇ ਹੋਏ ਸੀ, ਉਹਨਾਂ ਉਹਨਾਂ ਦੇ ਅੰਦਰ ਵੀ ਜ਼ਮੀਰ ਸੀ। ਉਹਨਾਂ ਨੇ ਕਿਹਾ, ਅਸੀਂ ਨਹੀਂ ਇਹ ਕੰਮ ਕਰਨਾ, ਇਹ ਇਸਲਾਮ ਇਹਦੀ ਇਜਾਜ਼ਤ ਨਹੀਂ ਦਿੰਦਾ। ਫਿਰ ਦੋ ਬਹੁਤ ਬਦਨਾਮ ਜਲਾਦ, ਤਾਂ ਵੈਸੇ ਹੁੰਦਾ ਹੀ ਬਦਨਾਮ ਹੈ, ਕਿਉਂਕਿ ਜਲਾਦ ਉਹਦਾ ਨਾਂ ਜਿਹੜਾ ਜ਼ੁਲਮ ਕਰਦਾ, ਜਲਾਦ ਜਿਹੜਾ ਕਿਸੇ ਨੂੰ ਮਾਰਦਾ। ਤੋ ਜਿਹੜੇ ਜਲਾਦ ਜਿਹਨਾਂ ਦਾ ਪੇਸ਼ਾ ਸੀ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਸਕੇ ਭਰਾ ਦੋ, ਜਿਹੜੇ ਸਮਾਣੇ ਦੀ ਜੇਲ੍ਹ ਵਿੱਚ ਕੈਦ ਸਨ, ਅਨੇਕਾਂ ਜੁਰਮਾਂ ਦੇ ਅਧੀਨ। ਉਹਨਾਂ ਨੂੰ ਲਿਆਂਦਾ ਗਿਆ, ਉਹਨਾਂ ਨੂੰ ਇਹ ਲਾਲਚ ਦਿੱਤਾ ਗਿਆ ਕਿ ਤੁਸੀਂ ਇਹ ਕੰਮ ਕਰਨਾ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨਾ ਤੇ ਤੁਹਾਨੂੰ ਇਹਦੇ ਬਦਲੇ ਰਿਹਾ ਕਰ ਦਿੱਤਾ ਜਾਵੇਗਾ। ਉਹ ਫਿਰ ਆਏ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਉਹਨਾਂ ਨੇ ਸਾਹਿਬਜ਼ਾਦਿਆਂ ਦੀ ਛਾਤੀ ਦੇ ਉੱਤੇ ਬੈਠ ਕੇ ਤੇ ਜਿਹੜੀ ਸੀ ਅੱਗੇ ਜ਼ਬਾਨ ਮੇਰੀ ਜਿਹੜੀ ਕੰਬਦੀ ਹੈ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਉਹ ਅਮਰ ਹੋ ਗਏ ਇਤਿਹਾਸ ਦੇ ਪੰਨਿਆਂ ਤੇ। ਇਸ ਤਰ੍ਹਾਂ ਉਧਰ ਜਦੋਂ ਮਾਤਾ ਜੀ ਨੂੰ ਠੰਡੇ ਬੁਰਜ ਵਿੱਚ, ਇਹਨਾਂ ਦਿਨਾਂ ਦੌਰਾਨ ਗੁਰੂ ਸਾਹਿਬ ਦੇ ਅਨੰਨ ਸ਼ਰਧਾਲੂ ਇੱਕ ਗਰੀਬ ਸਿੱਖ ਉਸੇ ਨਗਰੀ ਦੇ ਰਹਿਣ ਵਾਲੇ ਧਰਮੀ ਬੰਦੇ ਵੀ ਹੁੰਦੇ ਨੇ, ਦੀਵਾਨ ਟੋਡਰਮੱਲ, ਜਿਹਨੇ ਸੰਸਕਾਰ ਕੀਤਾ ਦੇਹਾਂ ਦਾ। ਉਸ ਤੋਂ ਪਹਿਲਾਂ ਗੁਰੂ ਕੇ ਗਰੀਬ ਸਿੱਖ ਭਾਈ ਮੋਤੀ ਰਾਮ ਮਹਿਰਾ, ਜਿਹੜੇ ਆਪਣੇ ਪਰਿਵਾਰ ਦੇ ਨਾਲ ਉੱਥੇ ਰਹਿੰਦੇ ਸਨ, ਕਿਰਤ ਕਰਦੇ ਸਨ, ਤੇ ਉਹਨਾਂ ਨੇ ਕਿਹਾ ਹੋਰ ਤਾਂ ਮੈਂ ਕੁਝ ਨਹੀਂ ਮੇਰੇ ਕੋਲ। ਉਹ ਚੋਰੀ ਛਿਪੇ ਲੁੱਕ ਕੇ ਕੁਝ ਮਿੰਨਤ ਤਰਲਾ ਕਰਕੇ ਜਿੰਨਾ ਦਿਨ ਮਾਤਾ ਜੀ ਤੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਰਹੇ, ਉੱਥੇ ਦੁੱਧ ਛਕਾਉਣ ਦੀ ਸੇਵਾ ਕਰਦਾ ਰਿਹਾ। ਬਾਅਦ ਵਿੱਚ ਉਹਨੂੰ ਉਹਦਾ ਖਮਿਆਜ਼ਾ ਭੁਗਤਣਾ ਪਿਆ। ਉਹਦਾ ਪਰਿਵਾਰ ਕੋਹਲੂ ਜਿਵੇਂ ਵੇਲਣੇ ਵਿੱਚ, ਜਿਵੇਂ ਕੋਹਲੂ 'ਚ ਸਰ੍ਹੋਂ ਪੀੜੀ ਜਾਂਦੀ ਹੈ, ਜਿਵੇਂ ਵੇਲਣੇ 'ਚ ਕਮਾਦ ਪੀੜਿਆ ਜਾਂਦਾ, ਇਸ ਤਰ੍ਹਾਂ ਸਾਰਾ ਪਰਿਵਾਰ ਜਿਹੜਾ ਸੀ ਉਹ ਪੀੜ ਦਿੱਤਾ ਗਿਆ ਵੇਲਣੇ ਵਿੱਚ। ਬਹੁਤ ਵੱਡੀ ਕੁਰਬਾਨੀ ਹੈ ਉਸ ਪਰਿਵਾਰ ਦੀ ਵੀ, ਮੋਤੀ ਰਾਮ ਮਹਿਰਾ ਦੀ। ਤੇ ਫਿਰ ਜਦੋਂ ਸ਼ਹਾਦਤ ਦਾ ਪਤਾ ਲੱਗਾ ਤੇ ਗੁਰੂ ਘਰ ਦੇ ਅਨੰਨ ਸੇਵਕ ਸ਼ਰਧਾਲੂ ਦੀਵਾਨ ਟੋਡਰਮੱਲ, ਜਿਹੜੇ ਬੜੇ ਵੱਡੇ ਅਹਿਲਕਾਰ ਸਨ ਤੇ ਬਹੁਤ ਵੱਡੇ ਜਾਗੀਰਦਾਰ ਸਨ, ਬੜੇ ਅਮੀਰ ਸਨ, ਉਹ ਤੇ ਉਹਨਾਂ ਦੀ ਧਰਮ ਪਤਨੀ ਦੋਨੇ ਗੁਰੂ ਘਰ ਦੇ ਸ਼ਰਧਾਲੂ ਸਨ। ਉਹਨਾਂ ਨੇ ਫਿਰ ਜ਼ਾਲਮਾਂ ਨੇ ਇਹ ਵੀ ਨਾਲ ਹੁਕਮ ਜਾਰੀ ਕਰ ਦਿੱਤਾ ਕਿ ਸਰਕਾਰੀ ਜ਼ਮੀਨ ਤੇ ਇਹਨਾਂ ਦਾ ਸੰਸਕਾਰ ਨਹੀਂ ਹੋ ਸਕਦਾ, ਜਿਹਨੇ ਸੰਸਕਾਰ ਕਰਨਾ ਉਹਨੂੰ ਇਜਾਜ਼ਤ ਹੈ, ਪਰ ਉਹ ਉਹ ਜ਼ਮੀਨ ਓਨੀ ਖਰੀਦੇ। ਸੋਨੇ ਦੀਆਂ ਉਦੋਂ ਮੋਹਰਾਂ ਚੱਲਦੀਆਂ ਸਨ, ਅਸ਼ਰਫੀਆਂ, ਉਹ ਉਹਦੇ ਬਦਲੇ ਉਸ ਜ਼ਮੀਨ ਦੇ ਉੱਤੇ ਓਨੀਆਂ ਮੋਹਰਾਂ ਵਿਛਾਵੇ। ਤੇ ਕਹਿੰਦੇ ਨੇ ਉਸ ਸਮੇਂ ਦੇ ਮੁਤਾਬਕ ਅਠੱਤਰ ਹਜ਼ਾਰ ਸੋਨੇ ਦੀਆਂ ਅਸ਼ਰਫੀਆਂ ਮੋਹਰਾਂ ਦੇ ਕੇ ਖੜੇ ਲੰਮੇ ਰੁੱਖ ਤੇ ਜ਼ਮੀਨ ਖਰੀਦੀ। ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਜੇ ਕੋਈ ਵਿਕੀ ਹੈ, ਇਤਿਹਾਸ ਵਿੱਚ ਦਰਜ ਹੈ, ਅੰਕੜੇ ਬੋਲਦੇ ਨੇ, ਇਤਿਹਾਸਕ ਸੱਚਾਈ ਹੈ, ਹਿਸਟੋਰੀਕਲ ਫੈਕਟ ਹੈ। ਦੁਨੀਆ ਦੀ ਸਭ ਤੋਂ ਵੱਧ ਕੀਮਤ ਦੇ ਕੇ ਖਰੀਦੀ ਗਈ ਜ਼ਮੀਨ ਜਿਹੜੀ ਆ ਉਹ ਅੱਜ ਇੱਥੇ ਸਾਹਿਬਜ਼ਾਦਿਆਂ ਦੀਆਂ ਪਾਵਨ ਦੇਹਾਂ ਦਾ ਤੇ ਮਾਤਾ ਗੁਜਰੀ ਜੀ ਦੀ ਪਾਵਨ ਦੇਹ ਦਾ ਸੰਸਕਾਰ ਕੀਤਾ ਗਿਆ। ਦੀਵਾਨ ਟੋਡਰਮੱਲ ਦੀ ਇਹ ਬਹੁਤ ਵੱਡੀ ਦੇਣ ਹੈ, ਲਾਸਾਨੀ ਦੇਣ। ਉਹ ਕੁਝ ਪੈਸੇ ਥੁੜਦੇ ਸਨ, ਉਹਨਾਂ ਦੀ ਧਰਮ ਪਤਨੀ ਨੇ ਹੀਰਿਆਂ ਜੜਿਆ ਆਪਣਾ ਗਲ ਦਾ ਹਾਰ ਵੇਚ ਕੇ ਉਹ ਪੈਸੇ ਪੂਰੇ ਕੀਤੇ, ਅਸ਼ਰਫੀਆਂ ਉਹ ਦਿੱਤੀਆਂ। ਉੱਥੇ ਹੁਣ ਦੀਵਾਨ ਟੋਡਰਮੱਲ ਹਾਲ ਬਣਿਆ ਹੋਇਆ ਗੇਟ ਬਣਿਆ ਹੋਇਆ, ਇੱਕ ਮਾਰਗ ਬਣਿਆ ਹੋਇਆ ਦੀਵਾਨ ਟੋਡਰਮੱਲ ਮਾਰਗ, ਤੇ ਦੀਵਾਨ ਟੋਡਰਮੱਲ ਯਾਦਗਾਰੀ ਹਾਲ ਜਿਹੜਾ ਉਹਦੇ ਵਿੱਚ ਦੀਵਾਨ ਸਜਦੇ ਨੇ, ਜਿੱਥੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀ ਦੀਆਂ ਗਾਥਾਵਾਂ ਨੂੰ ਲੋਕ ਮਿਲ ਬੈਠ ਕੇ ਸਰਵਣ ਕਰਦੇ ਨੇ, ਯਾਦ ਕਰਦੇ ਨੇ, ਸ਼ਰਧਾਂਜਲੀ ਭੇਟ ਕਰਦੇ ਨੇ ਤੇ ਗੁਰੂ ਕੇ ਲਾਲਾਂ ਦੀ ਮਹਿਮਾ ਸੁਣਦੇ ਨੇ। ਉਧਰ ਚਮਕੌਰ ਦੀ ਗੜ੍ਹੀ ਵਿੱਚ ਜਿਹੜੀ ਜੰਗ ਹੋਈ, ਉਹ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਗੁਰੂ ਸਾਹਿਬ ਦੇ ਪੰਜਾਂ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਅਤੇ ਹੋਰ ਸਿੰਘ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਜਿਨ੍ਹਾਂ ਦਾ ਪਹਿਲਾ ਨਾਂ ਸੀ, ਤੇ ਉਹਨਾਂ ਦੇ ਭਰਾ ਬਾਬਾ ਸੰਗਤ ਸਿੰਘ ਜੀ, ਇਹ ਵੀ ਸ਼ਹੀਦ ਹੋਏ ਤੇ ਇੱਕ ਨਵਾਂ ਇਤਿਹਾਸ ਸਿਰਜ ਗਏ। ਇਹ ਹੈ ਲਾਸਾਨੀ ਕੁਰਬਾਨੀ, ਇਹ ਹੈ ਮਹਾਨ ਕੁਰਬਾਨੀ, ਬੇਜੋੜ ਕੁਰਬਾਨੀ। ਤਾਂ ਹੀ ਭਾਰਤ ਸਰਕਾਰ ਨੇ ਬਹੁਤ ਸ਼ਲਾਘਾਯੋਗ ਫੈਸਲਾ ਕਰਕੇ ਦੇਸ਼ ਦੀ ਰਾਜਧਾਨੀ delhi ਵਿੱਚ ਸਰਕਾਰੀ ਪੱਧਰ ਤੇ ਬਾਲ ਵੀਰ ਦਿਵਸ ਮਨਾਇਆ, ਜਿਹੜਾ ਮੈਂ ਸਮਝਦਾ ਇੱਕ ਚੰਗੀ ਪਿਰਤ ਪਾਈ ਹੈ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ। ਸਾਹਿਬਜ਼ਾਦਿਆਂ ਦੀ ਯਾਦ ਵਿੱਚ ਹਰ ਸਾਲ ਇਹ ਸਮਾਗਮ ਹੋਇਆ ਕਰੇਗਾ। ਉਹਨਾਂ ਦੀ ਕੁਰਬਾਨੀ ਨੂੰ ਸਿਲੇਬਸ ਪੜ੍ਹਾਇਆ ਜਾਏ ਜਾਇਆ ਕਰੇਗਾ, ਇਹ ਨਿਰਦੇਸ਼ ਦਿੱਤੇ ਗਏ ਨੇ। ਇਹ ਵੀ ਇੱਕ ਸ਼ਲਾਘਾਯੋਗ ਫੈਸਲਾ, ਇਹਦੀ ਵੀ ਅਸੀਂ ਸ਼ਲਾਘਾ ਕਰਦੇ ਹਾਂ। ਤੇ ਇਸ ਤਰ੍ਹਾਂ ਬਾਹਰਲੇ ਦੇਸ਼ਾਂ ਵਿੱਚ ਵੀ ਐਮਬੈਸੀਜ਼ ਜਿਹੜੀਆਂ ਨੇ ਆਪਣੇ ਤੌਰ ਤੇ ਪ੍ਰੋਗਰਾਮ ਕਰਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਅਜ਼ੀਮ ਕੁਰਬਾਨੀ ਨੂੰ ਦੁਨੀਆ ਸਾਹਮਣੇ ਰੱਖਣ ਦਾ ਯਤਨ ਕਰਨਗੀਆਂ। ਮੈਂ ਸਮਝਦਾ ਇਹੋ ਜਿਹਾ ਦਰਦਨਾਕ ਕਾਂਡ ਦੁਨੀਆ ਦੇ ਵਿੱਚ ਕਿਤੇ ਵੀ ਵੇਖਣ ਸੁਣਨ ਨੂੰ ਨਹੀਂ ਮਿਲਦਾ। ਇਹ ਇੱਕ ਨਵਾਂ ਇਤਿਹਾਸ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਤੋ ਅੰਤ ਵਿੱਚ ਅਸੀਂ ਉਰਦੂ ਦੇ ਇੱਕ ਸ਼ਾਇਰ ਦੇ ਇਸ ਸ਼ੇਰ ਨਾਲ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤ ਗੁਜਰੀ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਜਿਨਕੇ ਮੂੰਹ ਸੂੰਘਨੇ ਸੇ, ਜਿਨਕੇ ਮੂੰਹ सूंघने से दूध की खुशबू आती थी, वही मासूम मेरी कौम के ਰਾਹਬਰ ਨਿਕਲੇ। ਰਾਹਬਰ ਹੁੰਦਾ ਰਾਹ ਦਸੇਰੇ। ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਸਾਰੇ ਉਹਨਾਂ ਨੂੰ ਨਤਮਸਤਕ ਹੋਈਏ ਅਤੇ ਉਹਨਾਂ ਵੱਲੋਂ ਵਿਖਾਏ ਮਾਰਗ ਤੇ ਚੱਲਣ ਦਾ ਪ੍ਰਣ ਕਰੀਏ, ਤਾਂ ਕਿ ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ ਦਾ ਸੁਪਨਾ, ਕਲਗੀਧਰ ਪਾਤਸ਼ਾਹ ਦਾ ਸੁਪਨਾ, ਸਾਹਿਬਜ਼ਾਦਿਆਂ ਦਾ ਇਹ ਸੁਪਨਾ, ਸ਼ਹੀਦਾਂ ਦਾ ਇਹ ਸੁਪਨਾ ਸਾਕਾਰ ਹੋ ਸਕੇ। ਧੰਨਵਾਦ।